ਇੱਕ ਓੰਕਾਰ ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਚੌਪਈ ਪਾਤਸ਼ਾਹੀ 10ਵੀਂ। ਪ੍ਰਣਵ ਆਦਿ ਏਕੰਕਾਰਾ, ਜਲ ਥਲ ਮਹੀਅਲ ਕੀਓ ਪਸਾਰਾ। ਆਦਿ ਪੁਰਖ ਅਵਗਤ ਅਬਿਨਾਸੀ, ਲੋਕ ਚਤੁਰਦਸ ਜੋਤ ਪ੍ਰਕਾਸ਼ੀ। ਹਸਤ ਕੀਟ ਕੇ ਬੀਚ ਸਮਾਨਾ, ਰਾਵ ਰੰਕ ਜੈ ਏਕ ਸਰ ਜਾਨਾ। ਅਦਵੈ ਅਲਖ ਪੁਰਖ ਅਬਗਾਮੀ, ਸਭ ਘਟ ਘਟ ਕੇ ਅੰਤਰਜਾਮੀ। ਅਲਖ ਰੂਪ ਅਛੈ ਹਰ ਪੇਖਾ, ਰਾਗ ਰੰਗ ਜੈ ਰੂਪ ਨ ਰੇਖਾ। ਬਰਨ ਚਿਹਨ ਸਭਹੂੰ ਤੇ ਨਿਆਰਾ, ਆਦਿ ਪੁਰਖ ਅਦਵੈ ਅਬਕਾਰਾ। ਬਰਨ ਚਿਹਨ ਜੈ ਜਾਤ ਨ ਪਾਤਾ, ਸੱਤਰ ਮਿੱਤਰ ਜੈ ਤਾਤ ਨ ਮਾਤਾ। ਸਭ ਤੇ ਦੂਰ ਸਭਹੂੰ ਤੇ ਨੇਰਾ, ਜਲ ਥਲ ਮਹੀਅਲ ਜਾਹਿ ਬਸੇਰਾ। ਅਨਹਦ ਰੂਪ ਅਨਾਹਦ ਬਾਣੀ, ਚਰਨ ਸਰਨ ਜੈ ਬਸਤ ਭਵਾਨੀ। ਬ੍ਰਹਮਾ ਵਿਸ਼ਨ ਅੰਤ ਨਹੀਂ ਪਾਇਓ, ਨੇਤ ਨੇਤ ਮੁਖ ਚਾਲ ਬਤਾਇਓ। ਕੋਟ ਇੰਦਰ ਉਪਿੰਦਰ ਬਨਾਏ, ਬ੍ਰਹਮਾ ਰੁਦਰ ਉਪਾਇ ਖਪਾਏ। ਲੋਕ ਚਤੁਰਦਸ ਖੇਲ ਰਚਾਇਓ, ਬਹੁਰ ਆਪ ਹੀ ਬੀਚ ਮਿਲਾਇਓ। ਦਾਨਵ ਦੇਵ ਫਨਿੰਦ ਅਪਾਰਾ, ਗੰਧਰਵ ਜੱਛ ਰਚੈ ਸੁਵਿਚਾਰਾ। ਭੂਤ ਭਵਿਖ ਭਵਾਨ ਕਹਾਣੀ, ਘਟ ਘਟ ਕੇ ਪਟ ਪਟ ਕੀ ਜਾਨੀ।